ਇੱਦਾਂ ਕੱਲੀ ਬਰਫ਼ ਦੀ ਗੱਲ ਕਰੀਏ ਤਾਂ ਐਂ ਪੈਂਦੀ ਹੈ। ਅੱਜ ਸਨੋ ਦਿਖਾਈ ਹੋਈ ਸੀਗੀ ਕਿ ਫੁੱਲ ਪਊਗੀ, ਤਾਂ ਹੀ ਦੇਖੋ ਕਿਵੇਂ ਬਾਂਬ ਬਣ ਕੇ ਆਉਂਦੀ ਹੈ। ਕਿੰਨੀ ਘੈਂਟ ਲੱਗਦੀ ਹੈ ਨਾ, ਕਿੰਨੀ ਸੋਹਣੀ ਲੱਗਦੀ ਹੈ। ਅੱਜ ਦਿਖਾਈ ਹੋਈ ਸੀ ਤਾਂ ਹੀ ਪੈ ਰਹੀ ਹੈ, ਦੇਖੋ ਵੀ ਧੁੰਦ ਦੇ ਉੱਤੋਂ ਪਾਣੀ ਬਣ ਕੇ ਆਉਂਦਾ। ਦੇਖੋ ਕਿਵੇਂ ਪਾਣੀ ਬਣ ਕੇ ਆਉਂਦਾ। ਸੋਹਣੀ ਕਿੰਨੀ ਲੱਗਦੀ ਹੈ ਨਾ ਇਹ ਪੈ ਰਹੀ। ਇੱਦਾਂ Canada ਵਿੱਚ ਐਂ ਪੈਂਦੀ ਹੈ ਸਨੋ, ਤੇ ਕਿਆ ਹੀ ਬਾਤਾਂ ਹੋ ਜਾਂਦੀਆਂ ਜਦੋਂ ਪੈਂਦੀ ਹੈ। ਤੇ ਮੌਸਮ ਬੜਾ ਸੋਹਣਾ ਅੱਜ, ਤੇ ਬਰਫ਼ ਦੀ ਬੌਛਾਰ ਹੋ ਰਹੀ ਆ। ਦੇਖੋ ਬਸ ਹੁਣ ਸਾਰੇ ਪਾਸੇ ਘੁਮਾ ਕੇ ਦਿਖਾਈ ਜਾਂਦੇ ਆ ਕਿਵੇਂ ਜਾਂਦੀ ਆ। ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਜੇ ਆਪਾਂ ਅੱਜ ਦੀ ਗੱਲ ਕਰਦੇ ਹਾਂ ਤੇ ਦੇਖੋ ਕਿੰਨਾ ਸੋਹਣਾ ਮੌਸਮ ਤੇ ਕਿੱਦਾਂ ਸਨੋ ਪਈ ਜਾਂਦੀ ਹੈ। ਅੱਜ ਸਨੋ ਦੱਸਿਆ ਸੀਗਾ ਪੈਣੀ ਆ, ਤੇ ਆਹ ਦੇਖੋ ਆਪਣੇ ਵੱਲ ਨੂੰ ਕਿੱਦਾਂ ਆਉਂਦੀ ਹੈ। ਆਹ ਦੇਖੋ, ਵੇਖਿਆ, ਕਿਆ ਹੀ ਬਾਤਾਂ, ਦੇਖੋ ਕਿੰਨੀ ਸੋਹਣੀ ਲੱਗਦੀ ਹੈ। ਜਿਵੇਂ ਕਹਿ ਦਈਏ ਕਿ ਉਹ ਲਿਫਾਫੇ ਜੋ ਉਹ ਨਹੀਂ ਰੂੰ ਜਿਹੀ ਉੱਡਦੀ ਹੁੰਦੀ ਹੈ, ਰੂੰ ਵਾਲਾ ਹਿਸਾਬ ਹੋਇਆ ਪਿਆ। ਵੱਖਰਾ ਹੀ ਨਜ਼ਾਰਾ ਲੈ। ਦੇਖੋ ਕਿੰਨੀ ਸੋਹਣੀ ਲੱਗਦੀ ਹੈ। ਇੱਧਰੋਂ ਆਉਂਦੀ ਆ ਉਹ ਸਾਈਡ ਤੋਂ।
ਵਾਹ ਬਈ ਵਾਹ ਰੱਬਾ, ਤੇਰੇ ਵੱਖਰੇ ਨਜ਼ਾਰੇ ਆ। ਜੇ ਇੱਧਰੋਂ ਦੇਖੋਗੇ ਤੇ ਕੁਝ ਇਸ ਤਰ੍ਹਾਂ ਦਾ, ਦੇਖੋ ਕਿੰਨੀ ਸੋਹਣੀ ਲੱਗਦੀ ਆ। ਤੇ ਜੇ ਇੱਧਰੋਂ ਦੇਖਦੇ ਆ ਤੇ ਇਸ ਤਰ੍ਹਾਂ ਦਾ, ਦੇਖੋ ਕਿਵੇਂ ਆਉਂਦੀ ਆ। ਜਿਵੇਂ ਅੱਜ ਨਾ ਮੋਟੀ ਮੋਟੀ ਪੈ ਰਹੀ ਆ, ਪੂਰੀ ਬਰਫ਼ ਡਿੱਗਦੀ ਆ। ਕਿਆ ਕਿੰਨੀ ਸੋਹਣੀ, ਵੇਖੋ ਕਿੰਨਾ ਸੋਹਣਾ ਲੱਗਦਾ। ਹੈਗੀ ਆ ਨਾ ਗੱਲਬਾਤ ਪੂਰੀ ਅੱਜ, ਕਿਆ ਹੀ ਬਾਤਾਂ ਨੇ। ਹਾਂ ਦੇਖੋ ਜੇ ਆਪਾਂ ਤੇ ਕੈਮਰੇ ਤੇ ਪੈ ਗਈ ਆ, ਤਾਂਹੀਓ ਇਦਾਂ ਦਾ ਰੰਗ ਹੋ ਗਿਆ। ਪੂਰੀ ਆਪਾਂ ਵੀਡੀਓ ਨੂੰ ਐਂ ਕਰਦੇ ਆ ਜ਼ੂਮ ਤੇ ਦੇਖੋ, ਬਸ ਆਹੀ ਚੀਜ਼ ਆ। ਇਦਾਂ ਬਰਫ਼ ਦੇ ਆਪਾਂ ਨਜ਼ਾਰੇ ਲੈ ਸਕਦੇ ਹਾਂ Canada 'ਚ। ਤੇ ਜਦੋਂ ਬਾਹਲੀ ਜ਼ਿਆਦਾ ਪੈ ਜਾਂਦੀ ਹੈ, ਫਿਰ ਤਾਂ ਬੰਦਾ ਕਹਿੰਦਾ ਕਾਹਤੋਂ ਇੰਨੀ ਪਈ ਆ। ਦੇਖੋ ਕਿ ਤਾਂ ਆਉਂਦੀ ਇੱਦਾਂ, ਤਾਂ ਦੇਖੋ ਕਿਵੇਂ ਆਉਂਦੀ, ਦੇਖੋ ਲੈ ਉੱਪਰੋਂ ਇੱਦਾਂ ਆ ਰਹੀ ਆ ਤੇ ਥੱਲੇ ਐਂ ਡਿੱਗ ਰਹੀ ਆ ਇੱਦਾਂ। ਪਰ ਕੱਲੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਵੇਂ ਪੈ ਰਹੀ ਆ ਤੇ ਬਸ ਅੱਜ ਦਿਖਾਇਆ ਹੋਇਆ ਸੀ ਇਹਨਾਂ ਨੇ। ਦੇਖੋ ਆਹ ਬਾਹਲੀ ਸੋਹਣੀ ਲੱਗਦੀ ਇੱਥੇ ਦਰਖਤ ਵੱਲ ਤੋਂ ਆਉਂਦੀ ਹੈਨਾ। ਦੱਸਿਓ ਬਈ ਕਿ ਤੁਹਾਨੂੰ ਕਿੱਦਾਂ ਲੱਗੀ ਸਨੋ ਪੈਂਦੀ। ਤੇ ਹਾਂਜੀ ਇੱਦਾਂ ਦਾ ਜਾਣੀ ਕਿ ਜੇ ਆਪਾਂ ਨਜ਼ਾਰਾ ਦੇਖਣਾ ਤੇ ਕਦੇ ਕਦੇ ਮਿਲਦਾ, ਹੁਣ ਤਾਂ ਘੱਟ ਗਈ ਆ। ਦੇਖੋ ਪਹਿਲਾਂ ਕਿੰਨੀ ਪਈ ਜਾਂਦੀ ਸੀ, ਦੇਖੋ ਹੁਣ ਜਾਣੀ ਕਿ ਘੱਟ ਗਈ, ਹੁਣ ਇੰਨੀ ਜ਼ਿਆਦਾ ਨਹੀਂ ਹੈਗੀ ਰਹਿ ਗਈ, ਸਲੋ ਹੋ ਗਈ ਹੈ। ਤੇ ਇਸ ਤਰ੍ਹਾਂ ਦਾ ਮਾਹੌਲ ਬਣ ਜਾਂਦਾ, ਪੂਰੀ ਠੰਡ ਆ ਹੁਣ ਤੇ ਕਿਆ ਹੀ ਬਾਤਾਂ ਨੇ। ਦੇਖੋ ਇੱਦਾਂ ਘਰ ਆ, ਇੱਦਾਂ ਗੱਡੀਆਂ ਖੜ੍ਹੀਆਂ, ਇੱਦਾਂ ਬਰਫ਼ ਪੈਂਦੀ ਆ। ਤੇ ਹੁਣ ਜਾਣੀ ਕਿ ਸਨੋ ਤਾਂ ਜਮਾਂ ਪੈਣੋਂ ਹਟ ਜਾਣੀ ਆ, ਤੇ ਹੁਣ ਬਸ ਜਿਹੜੀ ਪਈ ਜਾਂਦੀ ਬਸ ਇਹੀ ਆ। ਦੇਖ ਉੱਤੋਂ ਇੱਦਾਂ ਆਉਂਦੀ ਆ, ਤੇ ਇਦਾਂ ਦਾ ਜਾਣੀ ਕਿ ਮੌਸਮ ਹੋ ਜਾਂਦਾ ਸੋਹਣਾ ਘੈਂਟ ਪੂਰਾ। ਥੱਲੇ ਐਂ ਡਿੱਗਦੀ ਹੈ। ਘਰਾਂ ਦੀਆਂ ਛੱਤਾਂ ਤੇ ਨਹੀਂ ਪੂਰਾ ਟਿਕਦੀ ਗੀ, ਜਾਣੀ ਕਿ ਛੱਤਾਂ ਤੋਂ ਉਦੋਂ ਹੀ ਮਤਲਬ ਕਹਿ ਦਈਏ ਕਿ ਆਪਾਂ ਉੱਦਾਂ ਬਣਾਈਆਂ ਹੁੰਦੀਆਂ ਛੱਤਾਂ ਕਿ ਉੱਤੇ ਥੋੜ੍ਹੀ ਟਿਕਦੀ ਆ, ਨਾਲ ਦੀ ਨਾਲ ਥੱਲੇ ਆ ਜਾਂਦੀ ਆ। ਵੇਖੋ ਇਹੋ ਜਿਹੇ ਘਰ ਹੁੰਦੇ ਤੇ ਤਾਂ ਕਰਕੇ ਬਰਫ਼ ਨਹੀਂ ਉੱਤੇ ਟਿਕਦੀ ਇਹਦੇ ਇਹਨਾਂ ਦੇ। ਹੈਗੀ ਨਾ ਕਿਆ ਬਾਤ। ਆਹ ਵੇਖੋ ਇੱਦਾਂ ਘਰ ਹੁੰਦੇ ਆ ਤੇ ਇਹਦੇ ਉੱਤੇ ਬਰਫ਼ ਨਹੀਂ, ਜਾਣੀ ਕਿ ਜੇ ਕਹਿ ਦਈਏ ਥੱਲੇ ਨਾਲ ਦੀ ਨਾਲ ਹੀ ਡਿੱਗ ਪੈਂਦੀ। ਕਈ ਜੰਮਦੀ ਸਨੋ ਪੂਰੀ ਪੈਣ ਲੱਗ ਜਾਂਦੀ ਉਦੋਂ ਘਰਾਂ ਉੱਤੇ, ਉਦੋਂ ਜੰਮ ਜਾਂਦੀ ਆ ਬਈ। ਵੇਖੋ ਕਿਵੇਂ ਤੇ ਕਿੰਨੀ ਸੋਹਣੀ ਲੱਗਦੀ ਹੈ। ਤੇ ਦੱਸਿਓ ਵੀਡੀਓ ਕਿਵੇਂ ਲੱਗੀ ਤੁਹਾਨੂੰ ਬਰਫ਼ ਵਾਲੀ ਆਪਣੀ ਸਨੋ ਵਾਲੀ। ਦੇਖੋ ਕਿਵੇਂ ਪੈਂਦੀ ਆ। ਲਾਈਕ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਆਪਣੀ ਤੇ ਆਪਾਂ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਨਾਲ। ਦੇਖੋ ਕਿੰਨਾ ਘੈਂਟ ਮੌਸਮ ਆ। ਤਾਂ ਰੱਬ ਦੀ ਗੱਲ ਕਰੀਏ ਤੇ ਐਂ ਉੱਤੋਂ ਬਰਫ਼ ਜਾਣੀ ਕਿ ਸਿੱਟੀ ਆਉਂਦਾ, ਵੇਖੋ ਆਉਂਦੀ ਆ ਨਾ ਡਿੱਗਦੀ। ਤੇ ਐਂ ਜਮਾਂ ਆਪਾਂ ਤੁਹਾਨੂੰ ਦਿਖਾਉਂਦੇ ਤੇ ਐਂ ਪੂਰਾ ਜ਼ੂਮ ਕਰੀਏ ਤੇ ਐਂ ਇਹ ਇਸ ਤਰ੍ਹਾਂ ਦਾ ਤੇ ਇੱਧਰੋਂ ਇਸ ਤਰ੍ਹਾਂ ਦਾ। ਤੇ ਆਪਾਂ ਤੁਹਾਨੂੰ ਫਿਰ ਮਿਲਦੇ ਹਾਂ ਨਵੀਂ ਵੀਡੀਓ ਨਾਲ। ਤੇ ਧੰਨਵਾਦ ਸਾਰਿਆਂ ਦਾ।